ਕੱਪੜੇ ਪਾ ਲਾ ਯਾਰ ਤੂੰ ਕੁਝ ਨਹੀਂ ਹੁੰਦਾ।
ਕਿੱਥੋਂ ਡਿੱਗਾ ਉੱਪਰੋਂ?
ਇਹਨੇ ਕਿਹੜੇ ਵਾਇਰਿੰਗ ਹੈਗੀ ਇਹਨੇ ਫਾਲੀ।
ਪਰਾਂ ਕਰੀ।
ਮੈਂ ਨਾ ਪੁੱਛ ਕੋ ਨਾ ਅੱਗ ਤੇ ਲਾਟੂ ਨਿਕਲੀ ਗਹਿਣ ਨਿਕਲੀ ਗਹਿਣ ਛੱਡੀ ਨਹੀਂ ਅੱਗ।
ਤਾਰਾਂ ਨੇ ਫਾਲੀ ਨਾ ਫਿਰ ਉਹਨੇ ਛੱਡਣੀ ਨਹੀਂ।
ਹੂੰ।
ਘੁਮਾ ਕੇ ਲਿਆਈ।
ਮਾਰਦੀ ਹੈ ਮੈਂ ਨਾ ਕਿਤੇ ਮਾੜੀ
ਨਹੀਂ ਨਹੀਂ ਬਸ ਹੁਣ।
ਇਹ ਮੋਟਰ ਹੁੰਦੀ ਮੇਨ ਮੋਟਰ ਹੁੰਦੀ।
ਆਹੋ ਤੇ ਹੁੰਦਾ ਕਨੈਕਸ਼ਨ ਤਾਂ ਹੀ ਹੈ।
ਇਹੋ ਮੋਟਰ ਚਲਾਉਂਦੀ ਸਭ ਕੁਝ ਇਹਨੂੰ।
ਅੱਛਾ ਆਹ ਨਾਲ ਆਇਆ ਸਾਰਾ ਕੁਝ।
ਉਹ ਗੱਡੀ ਦਾ।
ਆ ਵੇ ਹਾਂ ਤੈਨੂੰ ਫੋਨੇ ਇਧਰ ਆ।
ਆ ਪੇਜ ਵੀ ਲੱਗੀ
ਆ ਵੇ ਹਾਂ।
ਇਹ ਕਿਹੜਾ ਫਿੰਗਰ ਪ੍ਰਿੰਟ ਚੈੱਕ
ਇਹ ਜ਼ਰੂਰੀ ਹੈ।
ਵੇ ਵੇ ਡਰਾ ਤੇ ਮੈਨੂੰ ਵੀ ਨਾਲ ਹੀ।
ਯਾਰ ਇਹ ਗੱਡੀ ਦਾ ਪੁਰਜਾ ਕੋਈ।
ਉਹ ਯਾਰ ਉਹ ਉਹਨੂੰ ਵੀ ਇਹੋ ਇਲੈਕਟ੍ਰਿਕ ਮੋਟਰ ਲੱਗਣੀ ਹੈ।
ਉਹਨਾਂ ਮੋਟਰ
ਇੱਧਰ ਪੈਪ ਜਿਆਦੀ ਨਾ ਖਿੱਚ, ਪਾਣੀ ਪਾ। ਉਧਰ ਮਾਰ ਗੱਡੀ ਤੇ। ਜੀਜੂ ਦਾ ਤਾਂ ਨਹੀਂ ਨੁਕਸਾਨ ਹੋਇਆ?
ਨਹੀਂ ਨੁਕਸਾਨ ਲੱਗੀਆਂ।
ਹੈ?
ਪਾਣੀ ਪਾ ਪਾਣੀ ਸਾਰੇ ਪਾ ਕੋਈ ਨਹੀਂ ਹੁੰਦਾ। ਪਾਣੀ ਪਾ ਯਾਰ ਕੋਈ ਨਹੀਂ ਹੁੰਦਾ।